ਤੇ ਹਾਂਜੀ, ਹੁਣ ਖੜੇ ਆ ਜੀ, ਅੱਜ ਆਪਾਂ ਖੜੇ ਆ ਪਿੰਡ ਸ਼ਾਮਪੁਰ ਤੇ ਸ਼ਾਮਪੁਰ ਇੱਥੇ ਹੈਗਾ ਜੀ ਜ਼ਿਮੀਂਦਾਰਾਂ ਦਾ ਦੇਸੀ ਸ਼ਰਬਤੀ ਗੁੜ। ਕਿਆ ਬਾਤ ਹੈ, ਦੇਸੀ ਗੁੜ ਸ਼ਰਬਤੀ ਰੰਗ। ਤੇ ਆਓ ਚੱਲਦੇ ਆ ਇੱਥੇ, ਤੇ ਇੱਥੇ ਲੱਗੀ ਸੀ ਰੌਣਕ ਪੂਰੀ, ਮਹਿਫਲ ਲੱਗੀ ਹੋਈ ਆ, ਤੇ ਜਾ ਕੇ ਦੇਖਦੇ ਆ ਵੀ ਕਿਵੇਂ ਦਾ ਇੱਥੇ ਦਾ ਮਾਹੌਲ ਆ। ਤੇ ਇੱਧਰ ਦੇਖੋ, ਇੱਧਰ ਪਹਿਲਾਂ ਅਸੀਂ ਆਪਣੇ ਪੁਰਾਣੇ ਮਿੱਤਰ ਨੂੰ ਮਿਲਾਈਏ ਤੁਹਾਨੂੰ। ਆ ਹੈਗੇ ਸਾਡੇ ਪੀਤੂ ਭਾਜੀ ਹੁਣੀ। ਪੀਤੂ ਭਾਜੀ, ਕੀ ਹਾਲ ਚਾਲ ਆ?
ਬਸ ਠੀਕ ਹੈ ਭਾਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ, ਤੁਸੀਂ ਸੁਣਾਓ ਜੀ, ਠੀਕ ਠਾਕ?
ਬਹੁਤ ਵਧੀਆ। ਕਿਵੇਂ ਫਿਰ ਇੱਥੇ ਦੱਸੋ, ਕਿਵੇਂ ਲੱਗੀਆਂ ਮਹਿਫਲਾਂ ਪੂਰੀਆਂ ਚ?
ਮਹਿਫਲਾਂ ਪੂਰੀਆਂ ਲੱਗਦੀਆਂ ਜੀ, ਦੋ ਆਉਂਦੇ ਦੋ ਜਾਂਦੇ।
<laughs>
ਤੇ ਬਾਕੀ ਆਪਣੀ ਜਿਹੜੀ ਪੰਜਾਬੀਅਤ ਆ ਕਾਇਮ ਆ ਬਹੁਤ ਜ਼ਿਆਦਾ।
ਜੀ।
ਅੱਗੇ ਅਸੀਂ ਜਿੱਦਾਂ ਮੰਨ ਲਓ ਭਈਆਂ ਦੇ ਬੇਣਿਆਂ ਤੇ ਜ਼ਿਆਦਾ ਜਾਣ ਲੱਗ ਪਏ ਸੀ।
ਹਾਂ।
ਹੁਣ ਸਾਡੇ ਜ਼ਿਮੀਂਦਾਰ ਭਰਾਵਾਂ ਨੇ ਬੇਲਣਾ ਲਾਇਆ ਕਰਕੇ ਸਾਡਾ ਪਿੰਡ ਦਾ ਬਹੁਤ ਪੂਰਾ ਸਹਿਯੋਗ ਆ।
ਜੀ।
ਦੋ ਆਉਂਦੇ ਦੋ ਜਾਂਦੇ ਆ ਤੇ ਨੰਬਰ 1 ਦਾ ਗੁੜ ਕੱਢਦੇ ਆ।
ਤੇ ਬਾਈ ਕਿਵੇਂ ਸੇਲ ਸੂਲ ਕਿਵੇਂ ਆ, ਤੁਸੀਂ ਆਪ ਦੱਸੋ, ਬਾਕੀ ਉਧਰ ਬਾਅਦ 'ਚ ਪੁੱਛਾਂਗੇ।
ਭਾਜੀ ਸੇਲ ਇਹ ਦੇਖ ਲਓ ਤੁਸੀਂ, ਇੱਧਰ ਝਾਤੀ ਮਾਰ ਲਓ, ਸਾਨੂੰ ਗੁੜ ਜਿੱਦਾਂ ਬੋਰਿਆਂ 'ਚ ਨਹੀਂ ਪਾਉਣਾ ਪੈਂਦਾ, ਸਾਡਾ ਗੁੜ ਨਾਲ ਦੀ ਨਾਲ ਹੀ ਚੱਕ ਹੁੰਦਾ।
ਬਿਲਕੁਲ ਬਿਲਕੁਲ, ਇਹ ਗੱਲ ਪੱਕੀ ਆ ਬਾਈ।
ਹਾਂਜੀ,
ਕਹਿੰਦੇ ਨਾ ਵੀ ਇੱਕ ਹੋਰ ਵੀ ਚੰਗੀ ਗੱਲ ਆ ਵੀ ਜਿਹੜੇ ਸਾਡੇ ਪੰਜਾਬੀ ਭਰਾ ਆ, ਇਹਨਾਂ ਨੇ ਦੁਬਾਰਾ ਤੋਂ ਕੰਮ ਉਹ ਚੀਜ਼ ਨੂੰ ਸ਼ੁਰੂ ਕਰਤਾ ਜਿਹੜਾ ਸਾਡੇ ਪੁਰਾਤਨ ਚੀਜ਼ਾਂ ਸੀਗੀਆਂ, ਖਤਮ ਹੋ ਰਿਹਾ ਸੀ, ਕਿਉਂਕਿ ਭਈਆਂ ਨੇ ਉਹ ਚੀਜ਼ਾਂ ਅਪਣਾ ਲਈਆਂ ਤੇ ਹੁਣ ਪੰਜਾਬੀਆਂ ਨੇ ਇੱਕ ਨਵਾਂ ਟੀਚਾ ਆਪਣਾ ਚੱਕ ਲਿਆ ਵੀ ਹੁਣ ਦੁਬਾਰਾ ਤੋਂ ਪੁਰਾਣੇ ਦੇਸੀ ਖਾਣੇ ਜਿਹੜੇ ਸ਼ੁਰੂ ਕਰੀਏ।
ਹਾਂਜੀ, ਖਤਮ। ਹਾਂਜੀ ਹਾਂਜੀ।
ਤੇ so thank you so much ਭਾਜੀ। ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਬਾਈ ਹੁਣਾਂ ਨਾਲ।
Thank you.
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਭਾਜੀ, ਠੀਕ ਹੋ?
ਬਹੁਤ ਵਧੀਆ, ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਭਾਜੀ ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ ਵੀ ਤੁਸੀਂ ਇੰਨਾ ਵਧੀਆ ਸ਼ੁੱਧ ਗੁੜ ਵੇਚਦੇ ਹੋ ਜੀ।
ਹਾਂਜੀ।
ਤੇ ਹੁਣ ਸਾਨੂੰ ਥੋੜ੍ਹੀ ਜਿਹੀ ਇੱਕ ਬੇਨਤੀ ਦੱਸਿਓ ਵੀ ਕਦੋਂ ਤੋਂ ਤੁਸੀਂ ਇਹ ਘੱਲਣਾ ਸ਼ੁਰੂ ਕੀਤਾ ਤੇ ਕਿੰਨੀ ਦੇਰ ਹੋ ਗਈ ਤੁਹਾਨੂੰ?
ਸਾਨੂੰ ਮਹੀਨਾ ਇੱਕ ਹੋ ਗਿਆ ਤੇ ਲਗਾਤਾਰ ਸਾਡੀ ਇਸੇ ਤਰ੍ਹਾਂ ਸੇਲ ਚੱਲਦੀ ਆ।
ਅੱਛਾ ਜੀ। ਅੱਛਾ ਜੀ।
ਸ਼ਾਮ ਨੂੰ ਸਾਨੂੰ ਖਾਣ ਲਈ ਵੀ ਜਿਹੜਾ ਬੋਰੇ ਤੋਂ ਹੀ ਮਿਲਦਾ, ਟਿੱਕੀ ਸਾਨੂੰ ਖਾਣ ਨੂੰ ਵੀ ਨਹੀਂ ਮਿਲਦੀ, ਨਾਲ ਇੰਨਾ ਵਿਕੀ ਜਾਂਦਾ ਆ।
ਅੱਛਾ ਜੀ। ਭਾਈ ਇੱਕ ਉਹ ਬਾਹਰ ਲਿਖਿਆ ਸ਼ਰਬਤੀ ਰੰਗ, ਉਹ ਰੰਗ ਸ਼ਰਬਤੀ ਕਿਵੇਂ ਬਣਦਾ?
ਹਾਂਜੀ ਹਾਂਜੀ।
ਉਹ ਕਿਵੇਂ, ਉਹ 'ਚ ਕੋਈ ਕੈਮੀਕਲ ਪਾਉਂਦੇ ਜਾਂ ਕਿਵੇਂ?
ਉਹ ਜੀ ਕੁਛ ਨਹੀਂ ਪਾਉਂਦੇ, ਸਿਰਫ ਸੋਡਾ ਪਾਈਦਾ ਆ, ਸਕਲਾਈ ਪਾਉਂਦੇ ਆ ਤੇ ਉਹਦੇ ਨਾਲ ਕੁਦਰਤੀ ਰੰਗ ਜੋ ਕੁਛ ਗੁੜ ਦਾ ਹੈਗਾ ਉਹ ਹੀ ਆ, ਸ਼ੁੱਧ ਰੰਗ ਇਹੀ ਆ, ਉਹੀ ਆ ਜੀ।
ਅੱਛਾ ਅੱਛਾ, ਮਤਲਬ ਜਿਹੜਾ ਕੁਦਰਤੀ ਗੁੜ ਦਾ ਰੰਗ ਉਹੀ ਆ ਇਹ। ਅੱਛਾ, ਕਈ ਲੋਕ ਇੱਥੇ ਬੜਾ ਰੰਗ ਰੁੰਗ ਜਿਹਾ ਪਾ ਦਿੰਦੇ ਆ, ਚੀਜ਼ਾਂ ਕਰ ਦਿੰਦੇ ਆ, ਖੰਡ ਪਾ ਦਿੰਦੇ ਆ।
ਹਾਂਜੀ, ਨਹੀਂ ਜੀ, ਉਹ ਨਹੀਂ ਪਾਉਂਦੇ। ਹਾਂਜੀ, ਉਹ ਨਹੀਂ ਪਾਉਂਦੇ।
ਤੇ ਬਾਈ ਕੀ ਰੇਟ, ਗੁੜ ਦਾ ਰੇਟ ਕੀ ਹੈ ਤੁਹਾਡਾ?
ਗੁੜ ਦਾ ਰੇਟ ਸਾਡਾ 100 ਰੁਪਏ ਕਿੱਲੋ।
100 ਰੁਪਏ ਕਿੱਲੋ ਗੁੜ ਦਿੰਦੇ ਹੋ।
ਹਾਂਜੀ
ਵਾਹ ਜੀ ਵਾਹ। ਤੇ ਇੱਥੇ ਕਿਵੇਂ ਜਿਹੜਾ ਤੁਸੀਂ ਕਹਿੰਦੇ ਗੁੜ ਤਾਂ ਤੁਹਾਡਾ ਵਿਕ ਜਾਂਦਾ ਹੱਥੋਂ ਹੱਥ, ਫਿਰ ਗੁੜ ਲੈਣ ਵਾਸਤੇ ਕਿਵੇਂ ਕਰਨਾ ਪਊਗਾ?
ਹਾਂਜੀ।
ਪਹਿਲਾਂ ਬੁਕਿੰਗ ਕਰਾਉਣੀ ਪੈਂਦੀ ਹੈ ਜਾਂ ਕੀ ਕਰਨਾ ਪੈਂਦਾ?
ਕਈ ਵਾਰੀ ਇਦਾਂ ਵੀ ਜਿੱਦਾਂ ਹੁਣ ਪੱਤ ਆਉਣ ਲੱਗੀ ਆ, ਉਹਨੂੰ ਘੰਟਾ ਘੰਟਾ ਬਹਿਣਾ ਵੀ, ਵੇਟ ਵੀ ਕਰਨੀ ਪੈਂਦੀ ਆ।
ਹਾਂਜੀ ਹਾਂ, ਜਿਵੇਂ ਹੁਣ ਅਸੀਂ ਆ ਗਏ ਆ
ਹਾਂਜੀ, ਹਾਂ, ਸਾਨੂੰ ਵੇਟ ਕਰਨੀ ਪੈਣੀ ਆ।
ਤੇ ਇੱਧਰ ਭਾਜੀ ਹੁਣੀ ਵੀ ਲੱਗਦਾ ਗੁੜ ਲੈਣ ਆਏ ਆ। ਭਾਈ ਗੁੜ ਲੈਣ ਆਏ ਹੋ?
ਹਾਂਜੀ ਹਾਂਜੀ।
ਓਕੇ। ਤੇ ਫਿਰ ਭਾਜੀ ਫਿਰ ਕੋਈ ਹੈ ਇਦਾਂ ਦਾ ਸਿਸਟਮ ਵੀ ਰੱਖਿਆ ਵੀ ਹਾਂ ਬੁਕਿੰਗ ਕਰਾ ਲਈਏ ਪਹਿਲਾਂ?
ਨਹੀਂ, ਅਸੀਂ ਆਪ ਹੀ ਨਹੀਂ ਹਾਲੇ ਬੁਕਿੰਗ ਕਰਦੇ, ਕਿਉਂ ਬੁਕਿੰਗ ਨਹੀਂ ਕਰਦੇ, ਕਿਉਂ ਨਾ ਪੂਰਾ ਆਇਆ ਮੁੜ ਕੇ ਬੰਦਾ ਝੂਠਾ ਪੈਂਦਾ।
ਅੱਛਾ, ਬੁਕਿੰਗ ਨਹੀਂ ਕਰਦੇ। ਤੇ ਭਾਈ ਦਿਹਾੜੀ 'ਚ ਕਿੰਨਾ ਗੁੜ ਤੁਸੀਂ ਜਿਹੜਾ ਹੈਗਾ ਇੱਕ ਦਿਨ ਦਿਹਾੜੀ ਵਿੱਚ ਤੁਸੀਂ ਕੱਢਦੇ ਹੋ?
ਦਿਹਾੜੀ ਵਿੱਚ 2.5 2.75 ਕੁਇੰਟਲ ਨਿਕਲ ਜਾਂਦਾ ਆ।
ਅੱਛਾ ਜੀ।
ਸ਼ਾਮ ਨੂੰ ਜਿਹਦੇ ਵਿੱਚੋਂ 10-15 ਕਿਲੋ ਬਚਦਾ ਆ, ਉਸ ਵੇਲੇ ਨੂੰ ਆਪਣੇ ਉੱਠਦਿਆਂ ਸਾਰ ਉਹ ਨਿਕਲ ਜਾਂਦਾ ਉਹ ਵੀ।
ਅੱਛਾ, ਉੱਠਦੇ ਸਾਰੇ ਹੀ।
ਹਾਂਜੀ, ਉਹ ਪੇਟੀਆਂ ਪਈਆਂ ਖਾਲੀ ਪਈਆਂ ਇਸ ਵੇਲੇ।
ਓਕੇ। ਤੇ ਲਓ ਜੀ, ਇੱਧਰ ਆ ਗਿਆ ਬਾਹਰ ਗੁੜ, ਦੇਖੋ ਤੁਸੀਂ।
ਕਿਆ ਬਾਤ ਹੈ ਜੀ।
ਹਾਂ, ਇਹ ਸ਼ਰਬਤੀ ਸ਼ੁੱਧ ਰੰਗ ਆ।
ਸ਼ੁੱਧ ਰੰਗ ਹੈ ਜੀ, ਹੈਂ?
ਹਾਂਜੀ।
ਬਾਈ, ਇਹਦੇ ਵਿੱਚ ਕੋਈ ਵੀ ਕੈਮੀਕਲ ਤਾਂ ਨਹੀਂ ਐਡ ਕਰਦੇ?
ਕੁਛ ਵੀ ਹੈ ਨਹੀਂਗਾ, ਕੁਛ ਵੀ 100% ਗਾਰੰਟੀ ਆ, ਕੋਈ ਕੈਮੀਕਲ ਨਹੀਂ ਇਹਦੇ ਵਿੱਚ।
ਅੱਛਾ, ਓਕੇ, ਕਿਆ ਬਾਤ।
ਹਾਂਜੀ
ਅੱਛਾ ਬਾਈ, ਸ਼ੱਕਰ ਵੀ ਨਾਲ ਬਣਾਉਂਦੇ ਹੋ?
ਹਾਂਜੀ, ਉਹ ਦੇਖੋ ਅੱਜ ਕੱਲ੍ਹ ਦੇ ਸ਼ੱਕਰ ਵੀ ਹੈਗੀ ਬਣੀ ਹੋਈ।
ਅੱਛਾ, ਇਹ ਸ਼ੱਕਰ ਆਪਾਂ ਬਾਅਦ ਚ ਦੇਖਦੇ ਹਾਂ, ਪਹਿਲਾਂ ਹੁਣ ਆਹ ਜਿਹੜਾ ਇੱਕ ਦੇਸੀ ਬਣਾਉਣ ਦਾ ਜਿਹੜਾ ਇੱਕ ਨਾ ਉਹ ਜ਼ਰੂਰ ਦੇਖੀਏ। ਕਿਆ ਬਾਤ ਹੈ ਜੀ।
ਉਹ ਚੂਹਾ ਬਣਾ ਦੇ ਫੋਰਮੈਨ ਟੀਮ ਨੂੰ, ਚੂਹਾ ਜ਼ਰੂਰ ਬਣਾ ਦੇ।
ਅੱਗੇ ਹਾਂ ਵੀ ਚੂਹਾ ਸਾਡੇ ਲਈ ਵੀ ਬਣਾਇਓ ਬਾਈ, ਅਸੀਂ ਵੀ ਚੂਹਾ ਦਿਖਾਈਏ ਆਪਣੇ ਦਰਸ਼ਕਾਂ ਨੂੰ।
ਬਣਾ ਦਿਓ ਕੋਈ ਨਹੀਂ ਚੂਹਾ। ਅੱਛਾ, ਆਹ ਕੱਢ ਦੇ ਮੋਟਾ ਮੋਟਾ, ਆਹ ਹੋਰ ਦੁਕਾਨ
ਬਾਕੀ ਕਰ ਲਓ ਇਕੱਠਾ, ਬਣਾ ਲਓ ਬਾਕੀ।
ਕਿਆ ਬਾਤ ਹੈ,
ਹੋਰ ਕੱਢ ਦੇ, ਕੱਢ ਦੇ।
ਸਹੀ ਗੱਲ ਆ।
ਕਈ
ਹੁਣ ਅਸੀਂ ਇੱਥੇ ਕਹਿਣਾ ਚੂਹਾ ਚੂਹਾ, ਹੁਣ ਲੋਕਾਂ ਨੇ ਕਹਿਣਾ ਚੂਹਾ ਹੁੰਦਾ ਕਿਵੇਂ ਦਾ ਆ, ਹਨਾ?
ਨਹੀਂ ਹੈ ਚੂਹਾ ਕਿਹੜੇ
ਹੁਣ ਆਪਾਂ ਦਿਖਾ ਲਈਏ ਅਸਲ 'ਚ ਚੂਹਾ ਕਿਵੇਂ ਦਾ ਆ।
ਚੂਹਾ ਵੀ ਦਿਖਾ ਲਈ ਤਈ ਹੁਣ।
ਤੇ ਆ ਰੱਬੀ ਅਸੀਂ ਹੁਣ ਇੱਥੇ ਵੀਡੀਓ ਬਣਾਉਣ ਆਏ ਤੇ ਰੌਣਕ ਲੱਗ ਗਈ ਸਾਡੇ ਇੱਥੇ।
ਜਿਹੜੇ ਲਾਲੇ ਆਉਂਦੇ ਆ ਨਾ, ਲਾਲੇ ਨੂੰ ਕਹੀਦਾ, ਉਹ ਕਹਿੰਦੇ ਕੀ ਆ, ਜਾਂ ਖਾਂਦੇ ਫੇਰ ਕਹਿੰਦੇ ਵਧੀਆ।
ਚੱਕ ਦੇ, ਚੱਕ ਦੇ।
ਹਾਂ, ਲਾ ਲਓ।
ਬਣ ਗਿਆ।
ਅੱਛਾ,
ਕੋਈ ਜ਼ਿਆਦਾ
ਖੁਰ ਗਿਆ, ਚੱਕ ਲਾ ਹੁਣ ਹੌਲੀ ਦੇਣੀ।
ਨਹੀਂ, ਖੁਰਨਾ ਨਹੀਂ ਹੈਗਾ।
ਉਹ
ਕਿਆ ਬਾਤ ਹੈ।
ਹਾਂਜੀ,
ਓਕੇ ਬਈ, ਆ ਕੀ ਪਾਇਆ ਸੀਗਾ?
ਇਹ ਸਕਲਾਈ ਆ।
ਇਹ ਸਕਲਾਈ ਦੇਸੀ ਨੁਕਤਾ,
ਅੱਛਾ,
ਜਿੱਦਾਂ ਮੰਨ ਲਓ ਆਪਾਂ,
ਓਕੇ, ਮੈਲ ਕੱਢਣ ਲਈ।
ਹਾਂਜੀ,
ਹਾਂ
ਠੀਕ ਹੈ, ਮਤਲਬ ਮੈਲ ਮੂਲ ਕੱਢਣ ਲਈ ਕੋਈ ਦੂਜਾ ਕੈਮੀਕਲ ਨਹੀਂ ਵਰਤਦੇ?
ਹੋਰ ਨਹੀਂ ਕੁਛ ਨਹੀਂ, ਕੁਛ ਨਹੀਂ।
ਕੈਮੀਕਲ ਕੋਈ ਨਹੀਂ ਯੂਜ਼ ਕਰਦੇ।
ਅੱਛਾ,
ਇਹਨੇ ਮੈਲ ਹੀ ਕਰਨੀ।
ਹਾਂ, ਭਿੰਡੀਆਂ ਦਾ ਰਸ। ਇਹ ਲਗਭਗ ਅੱਜ ਤੋਂ 25-30 ਸਾਲ ਪਹਿਲਾਂ ਜਿਹੜਾ ਸੀ ਇਹ ਸਮਾਂ ਖਤਮ ਹੋ ਚੁੱਕਿਆ ਸੀ, ਤੇ ਲਗਭਗ ਹੁਣ ਦੁਬਾਰਾ ਪੰਜਾਬ ਦੇ ਵਿੱਚ ਮੁੜ ਕੇ ਫੇਰ ਆ ਗਿਆ।
ਹਾਂਜੀ।
ਹੁਣ ਮੇਰੇ ਹਿਸਾਬ ਨਾਲ ਧੁੱਪ ਦਾ ਹੀ ਫਰਕ ਪੈਣ ਲੱਗ ਪਿਆ ਨਾ।
ਹਾਂ ਹਾਂ,
ਅੱਛਾ, ਇੱਧਰ ਪੇਸੀਆਂ ਸ਼ੁਰੂ ਕਰਨ ਲੱਗੇ ਤੇ ਉਧਰ ਪਿੱਛੇ ਲਿਫਾਫੇ ਰੈਡੀ ਕਰਕੇ ਬੈਠੇ ਆ ਗੁੜ ਖਾਣ ਲਈ, ਜਿਹੜੇ ਉਹ ਪੇਪਰ ਦੇ।
ਹਾਂ, ਲਿਆਓ ਬਾਬਾ ਜੀ, ਕਰੀਏ ਸ਼ੁਰੂ।
ਭਾਈ ਕਿੱਥੋਂ ਆਏ ਗੁੜ ਖਾਣ? ਬਹਾਦਰਪੁਰ ਤੋਂ। ਕਿਆ ਬਾਤ ਹੈ ਜੀ।
ਨਹੀਂ ਵੇ ਨਰਮ ਆ ਜਾ,
ਭਾਈ ਜੀ, ਤੁਸੀਂ ਫਿਰ ਇਹੀ ਗੁੜ ਬਣਾਉਂਦੇ ਕਿ ਹੋਰ ਵੀ ਜਿਹੜੇ ਜਿੱਦਾਂ ਦਾ ਮਰਜ਼ੀ ਬਣਵਾ ਲਈਏ?
ਜਿੱਦਾਂ ਦਾ ਮਰਜ਼ੀ
ਨਹੀਂ, ਜਿੱਦਾਂ ਦਾ ਮਰਜੀ, ਸੁੰਡ ਵਾਲਾ ਸੌਂਫ ਪਾ ਲਵੇ ਬੰਦਾ, ਸੁੰਡ, ਜੀਰਾ, ਜੋ ਵੀ ਚੀਜ਼ ਕਰਦਾ ਪਾ ਲਵੇ, ਉਹ ਪਾ ਲੈਣਾ,
ਅੱਛਾ,
ਬਦਾਮ ਪਾ ਲਵੇ, ਕੋਈ ਪਾ ਲੈ।
ਮੂੰਗਫਲੀ।
ਮਤਲਬ ਗੱਲ ਆ ਵੀ ਗੰਨੇ ਤੋਂ ਛੁੱਟ ਜਿਹੜਾ ਮਰਜ਼ੀ ਸਮਾਨ ਇਹ ਚ ਪਾਉਣਾ ਲਿਆ ਹੋਵੇ ਆਪਣਾ,
ਹਾਂ,
ਹਾਂਜੀ,
ਤੇ ਆ ਕੇ ਇੱਥੋਂ ਆਪਣਾ ਬਣਾ ਕੇ ਗੁੜ 'ਚ ਜੋ ਮਰਜ਼ੀ ਪਵਾ ਲਓ।
ਬਸ
ਠੀਕ ਹੈ ਜੀ। ਤੁਸੀਂ ਜੋ ਤੁਹਾਡੀ ਫਿਰ ਉਹਦੇ ਵਿੱਚ ਅਲੱਗ ਬਣਵਾਈ ਹੁੰਦੀ ਜਾਂ
ਜੋ ਕਿਸੇ ਦਾ ਅਗਲੇ ਦੀ ਚਾਹਨਾ ਆ, ਆਪਣਾ ਸਮਾਨ ਲੈ ਆਵੇ, ਗੁੜ ਸਾਡਾ ਮਟੀਰੀਅਲ ਅਗਲੇ ਮਟੀਰੀਅਲ ਉਹਦਾ ਵੱਖਰਾ ਵੇਟ ਕਰਕੇ ਉਹਦਾ ਮਟੀਰੀਅਲ ਦਾ ਕੱਢ ਦੇਣਾ, ਤੇ ਜੇ ਕੋਈ ਕਹੇ ਸਾਨੂੰ ਵੀ ਆਪਣੇ ਕੋਲੋਂ ਪਾ ਦਿਓ, ਉਹ ਵੀ ਪਾ ਦੇਣਾ।
ਤੁਸੀਂ ਇਹ ਤੁਹਾਡਾ ਗੁੜ ਮਟੀਰੀਅਲ ਉਹਦਾ? ਅੱਛਾ ਅੱਛਾ, ਫਿਰ ਤੁਸੀਂ ਆਪ ਹੀ ਕਰ ਦਿੰਦੇ ਹੋ।
ਉਹ ਵੀ ਪਾਣੇ।
ਹਾਂਜੀ, ਆਪ ਵੀ ਪਾ ਦੇਣਾ।
ਕਿਆ ਬਾਤ ਹੈ ਜੀ। ਤਾਂ ਬਾਈ ਕਿੰਨਾ ਟਾਈਮ ਲੱਗ ਰਿਹਾ ਹੁਣ ਇਹਨੂੰ ਹੋਰ?
ਬਸ ਇੱਕ ਅੱਧਾ ਮਿੰਟ।
ਬਸ ਤਿਆਰ। ਥੋੜ੍ਹੀ ਜਿਹੀ ਨਰਮ ਨਿਕਲ ਗਈ ਨਾ, ਲੱਗ ਜਾਣੀ ਸੀਗੀ।
ਅੱਛਾ, ਤੇ ਇੱਧਰ ਸਾਡੇ ਬੰਦੇ ਬਹੁਤ ਬੇਸਬਰੀ ਨਾਲ ਖੜੇ ਨੇ, ਉਧਰ ਦੇਖੋ ਤੁਸੀਂ ਪੇਪਰ ਫੜ ਕੇ ਹੱਥ ਦੇ ਵਿੱਚ।
ਨਰਮ ਆ ਹਲੇ।
ਬਾਈ ਇੱਧਰ ਦਿਖਾਓ।
ਉਹ ਲਓ ਜੀ, ਇੱਧਰ ਲਿਆਓ ਭਾਜੀ, ਪਹਿਲਾਂ ਖਾ ਕੇ ਦੱਸੋ ਕਿਵੇਂ ਦਾ।
ਰਾਜੀ ਰਾਜਾ।
ਨਹੀਂ ਮੈਂ ਹੁਣ ਬਈ ਗਰਮ ਗਰਮ ਪਵਾਇਆ ਖਾਣਾ ਤਾਂ ਫਿਰ ਗਰਮ ਗਰਮ ਹੀ ਬਣਦਾ ਬਈ।
ਬਹੁਤ ਵਧੀਆ ਜੀ, ਬਹੁਤ ਟੇਸਟੀ ਹੈ ਜੀ।
ਵਧੀਆ ਜੀ, ਚਲੋ।
ਇੱਕ ਨੰਬਰ ਆ।
ਆ ਲੈ ਹੁਣ ਲੱਗਿਆ ਬਣ, ਹੁਣ ਵੱਟ ਬਣ ਲੱਗਿਆ ਉਹਦੇ।
ਹੁਣ ਖਾਓ ਜੀ। ਹੂੰ।
ਲੋ ਜੀ, ਇੱਧਰ ਹੀ ਪਾਇਓ। ਹੋਰ ਕਿਹੜਾ ਚਾਹਵਾਨ ਖਾਣ ਵਾਲਾ।
ਇਹ ਵੀ ਇੱਕ ਪੁਰਾਣਾ ਸਮਾਂ ਹੁੰਦਾ ਸੀਗਾ ਜਦੋਂ ਗੁੜ ਦੀ ਪੱਤ ਨਿਕਲੀ ਤਾਂ ਸਾਰੇ ਨਿੱਕੇ ਨਿੱਕੇ ਮੁੰਡੇ ਬੱਚੇ ਸਾਰੇ ਇਕੱਠੇ ਹੋ ਜਾਂਦੇ ਹੁੰਦੇ ਸੀ। ਹਾਂ ਪੀਤੂ ਬਾਈ, ਤੁਹਾਡੀਆਂ ਪੇਸੀਆਂ ਬੜੀਆਂ ਛੋਟੀਆਂ ਵੀ।
ਪੇਸੀਆਂ ਜੇ ਕੰਮ ਚੱਲ ਨਹੀਂ ਰਿਹਾ, ਆਹ ਚੀਜ਼ ਬਣਨੀ ਆ ਉਦਾਂ।
ਹੱਥ ਗਰਮ ਲੱਗਦਾ। ਇਹ ਬਣਾਓ, ਇਹ ਇਧਰਲਾ ਪਾਸਾ ਹੈਗਾ ਉੱਚਾ ਕੰਡ ਵਾ ਤਾਂ ਆ।
ਬਿਲਕੁਲ, ਆਹ ਪੈਸੀ ਬਣਨੀ ਆ। ਆਹ ਬਣਾਓ ਨਾ ਫਿਰ, ਆਹ ਦੇਖੋ ਇੱਧਰ।
ਬਣੂਗੀ ਤਾਂ ਸਹੀ, ਪਰ ਹਜੇ ਨਹੀਂ,
ਅਜੇ ਨਹੀਂ, ਇਧਰਲਾ ਨਹੀਂ,
ਹਾਂ, ਟਾਈਮ ਲੱਗਣਾ ਪੀਤੂ ਭਾਜੀ ਅਜੇ।
ਸਿਸਟਮ ਨਹੀਂ ਸਹੀ ਆ।
ਇਧਰੋਂ ਉੱਚਾ ਕਰਕੇ ਬਣੀ ਜਾਂਦੀ ਆ, ਪਤਲੀ ਇਧਰੋਂ ਪੱਤ ਉਧਰ ਨੂੰ।
ਥੋੜਾ ਫਰਕ ਆ।
ਇਧਰੋਂ ਭਾਰੀ ਆ,
ਹਾਂਜੀ ਹਾਂਜੀ।
ਚੱਕੂਗੀ ਤਾਂ ਸਹੀ ਉਦਾਂ ਹਜੇ, ਪਰ ਨਰਮ ਹੀ ਆ ਰਿਹਾ ਯਾਰ ਜੁਗਾੜ।
ਇੱਧਰ ਜਦ ਤੱਕ ਗੁੜ ਨਿਕਲ ਰਿਹਾ ਤਾਂ ਤਦ ਤੱਕ ਇੱਧਰ ਤੁਹਾਨੂੰ ਇੱਧਰ ਦਿਖਾ ਦਈਏ।
ਹੂੰ।
ਇੱਧਰ ਮੈਲ ਮੂਲ ਲੱਥ ਰਹੀ ਆ ਪੂਰੀ।
ਆ ਚੱਕ, ਆ ਚੱਕ ਪੱਕਾ।
ਚੱਕ ਹੋ ਜਾਣੀ ਆ।
ਵਾਹ ਜੀ ਵਾਹ।
ਆਹ ਨਹੀਂ, ਉਧਰ ਵੀ ਜ਼ਰੂਰੀ ਆ।
ਹਾਂ, ਹੁਣ ਸਹੀ ਹੈ ਜੀ। ਇੱਥੋਂ ਹਾਂ ਪਾਸਾ ਹੈ ਨਾ ਦੂਆ,
ਹੂੰ।
ਬਾਈ, ਇਹਨੂੰ ਸੁੱਕਣ ਨੂੰ ਕਿੰਨਾ ਟਾਈਮ ਲੱਗ ਜਾਂਦਾ ਫਿਰ?
10 ਕੁ ਮਿੰਟ ਲੱਗੇ ਹੀ ਜਾਣੇ,
ਲਾ ਨਾਲੋਂ ਨਾਲੇ ਸੁੱਕੀ ਜਾਣਾ।
ਨਾਲ ਨਾਲ ਹੁਣ ਸੁੱਕੀ ਜਾਣਾ ਬਸ।
5-10 ਮਿੰਟ।
ਮਤਲਬ ਜਿਹੜੇ ਹੁਣ ਬੰਦੇ ਨੇ ਗੁੜ ਲੈਣਾ, ਉਹ 10-15 ਮਿੰਟ ਹੋਰ ਵੇਟ ਕਰਨੀ ਪੈਣੀ ਹੈ ਨਾ।
5-10
ਹਾਂਜੀ।
ਹਾਂਜੀ ਹਾਂਜੀ
ਮਿੰਟ ਲੱਗ ਜਾਣੇ ਭਾਜੀ। ਹਾਂਜੀ, 8।
ਭਾਈ, ਤੁਸੀਂ ਕਿੰਨਾ ਗੁੜ ਲੈਣਾ? ਅੱਧੀ ਆਹ ਇਹਨੂੰ ਕਿੰਨਾ ਗੁੜ ਲੈਣਾ ਭਾਜੀ?
ਮੇਰਾ ਭਾਈ ਇੱਥੇ ਦਾ ਹੀ ਆ।
ਲਵਾਂਗੇ 5 ਕਿਲੋ।
5 ਕਿਲੋ। ਬਾਈ, ਸਾਡੇ ਜੋਗਾ ਛੱਡ ਜਿਓ, ਬਾਕੀ ਓਕੇ ਆ।
ਫੇਰ ਸਾਨੂੰ 2 ਕਿਲੋ ਦੇ ਦਿਓ, ਕੋਈ ਨਹੀਂ, ਤੇ ਨੇੜੇ ਹੀ ਆ ਸਾਡਾ ਪਿੰਡ।
ਨਹੀਂ ਫਿਰ ਨਹੀਂ ਫਿਰ ਤੁਸੀਂ ਜ਼ਿਆਦਾ ਲੈ ਜਾਓ, ਕੋਈ ਨਹੀਂ, ਅਸੀਂ ਦੂਜੀ ਪਾਸਿਓਂ ਲੈ ਲਾਂਗੇ।
ਜੇ ਲੈ ਜਾਂਗੇ ਫੜ ਕੇ ਤਾਂ ਵੀ ਕੋਈ ਗੱਲ ਨਹੀਂ। ਨਹੀਂ ਨਹੀਂ, ਸਾਡਾ ਨੇੜੇ ਹੀ ਆ, ਨਾਲ ਦਾ ਹੀ ਘਰ ਆ ਇੱਥੇ, ਇਹ ਬਾਹਲੀ ਦੂਰੋਂ ਨਹੀਂ ਹੈਗੇ, ਰੂਪੋ ਵਾਲੇ ਹੀ ਆ।
ਅੱਛਾ,
ਗੁਆਂਢ ਹੀ ਆ।
ਇਹ ਜਿਹੜੇ ਜਿਹੜੇ ਪਿੰਡਾਂ ਦੇ ਨਾਂ ਲੈ ਰਹੇ ਨਾ, ਪਿੰਡ ਵੀ ਕਮਾਲ ਦੇ ਪਿੰਡ ਨੇ ਉਹ, ਕਿਉਂਕਿ ਸਭ ਤੋਂ ਵੱਡੀ ਛਿੰਝ ਜਿਹੜੀ ਆ ਰੂਪੋਵਾਲ ਲੱਗਦੀ।
ਹਾਂਜੀ
ਕਿਉਂ ਭਾਜੀ, ਪੱਕੀ ਗੱਲ ਹੈ ਨਾ?
ਹਾਂਜੀ ਹਾਂਜੀ, ਰੂਪੋ ਵਾਲੀ ਆ।
ਹਾਂ, ਆਹ ਪਿੰਡ ਕਹਿੰਦੇ ਸ਼ਾਮਪੁਰ ਹੈਗਾ ਛੋਟਾ ਜਿਹਾ ਆ, ਪਰ ਸ਼ਾਮਪੁਰ ਦੇ ਜਿਹੜੇ ਬੰਦਿਆਂ ਦੇ ਦਿਲ ਬਹੁਤ ਵੱਡੇ ਆ। ਕਿਉਂ ਵੀ ਤੂੰ ਭਾਜੀ, ਪੱਕੀ ਗੱਲ ਹੈ ਨਾ?
ਹਾਂਜੀ ਹਾਂਜੀ।
ਤੇ ਲਓ ਤੁਹਾਨੂੰ ਹੁਣ ਇੱਥੇ ਲੈ ਕੇ ਆਏ ਜਿੱਥੋਂ ਗੰਨੇ ਦਾ ਰਸ ਜਿਹੜਾ ਹੈਗਾ ਆ ਕੱਢਣ ਦੀ ਪ੍ਰੋਸੀਜਰ ਸ਼ੁਰੂ ਹੁੰਦਾ ਆ। ਆਹ ਦੇਖੋ ਤੁਸੀਂ, ਇੱਥੋਂ ਫਿਰ ਤੁਸੀਂ ਆਹ ਡਰਮੀਆਂ ਦੇ ਵਿੱਚ ਗੁੜ ਦਾ ਜਿਹੜਾ ਰਸ ਆ ਉਹ ਭਰਦੇ ਨੇ, ਉਦੋਂ ਬਾਅਦ ਜਾਂਦਾ ਪਿਛਲੇ ਪਾਸੇ। ਬਾਈ ਦਿਨ ਦੇ ਵਿੱਚ ਕਿੰਨਾ ਕਿੰਨਾ ਰਸ ਕੱਢਦਾ ਆ?
ਇਹ ਜੀ ਦੋ ਭਰੀਆਂ ਚ ਇੱਕ ਡਰਮ 50 ਲੀਟਰ ਦਾ ਭਰ ਜਾਂਦਾ।
ਦੋ ਪੁਲੀਆਂ, ਮਤਲਬ ਕਿੰਨੇ?
ਦੋ ਪੂਲੀਆਂ ਜਾਣੀ ਆ ਜਾਂਦਾ।
ਦੋ ਪੁਲੀਆਂ ਦੇ ਵਿੱਚ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਹੁਣ ਆ ਜਿਹੜਾ 30 ਲੀਟਰ ਦਾ, ਇਹ ਇੱਕ ਚ ਭਰ ਜਾਣਾ।
30 ਲੀਟਰ ਦਾ। ਤੇ ਇੱਕ ਇੱਕ ਜਿਹੜੀ ਹੁੰਦੀ ਆ ਪੱਤ, ਉਹਦੇ ਵਾਸਤੇ ਕਿੰਨੀ ਰਸ ਯੂਜ਼ ਕਰਦੇ ਹੁੰਦੀ ਹੈ?
ਉਹਦੇ ਵਿੱਚ ਜੀ ਕੁਆਂਟਲ।
ਇੱਕ ਕੁਆਂਟਲ ਰਸ, ਉਹਦੇ ਵਿੱਚ ਗੁੜ ਕਿੰਨਾ ਨਿਕਲਦਾ?
ਹਾਂਜੀ। ਉਹ ਚ 15-16 ਕਿਲੋ ਨਿਕਲ ਜਾਣਾ।
15-16 ਕਿਲੋ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਬਾਕੀ ਜਿਹੜਾ ਪਾਣੀ ਪੂਣੀ ਹੁੰਦਾ ਹੁੰਦਾ ਭਾਫ ਚ ਉੜ ਜਾਂਦਾ।
ਅੱਛਾ, ਵਾਹ ਜੀ ਵਾਹ,
ਹਾਂਜੀ, ਬਾਕੀ ਜਿਹੜੀ ਰਾਸ ਰਹਿ ਜਾਂਦੀ ਆਪਣੇ ਕੋਲ।
ਕੀ ਬਾਤ ਹੈ। ਆਹ ਦੇਖੋ ਤੁਸੀਂ ਰਸ ਦਾ ਰੰਗ ਦੇਖੋ ਜੀ। ਇੱਥੇ ਆ ਕੇ ਬਾਈ ਹੁਣਾਂ ਕੋਲ ਜਦੋਂ ਮਰਜ਼ੀ ਰਸ ਪੀਓ, ਗੁੜ ਖਾਓ, ਪਹਿਲਾਂ ਆ ਕੇ ਚੈੱਕ ਕਰੋ।
ਰਾਸ ਗੁੜ ਜਿੰਨਾ ਮਰਜ਼ੀ ਖਾਓ, ਕੱਲਾ ਗੁੜ ਹੀ ਦੇਈਦਾ ਆਪਾਂ ਵਿੱਚ ਹੀ ਆ।
ਓਏ ਹੋਏ ਹੋਏ ਹੋਏ,
ਰਾਸ ਭਾਵੇਂ ਜਿੰਨੀ ਮਰਜ਼ੀ ਪੀਵੋ ਜੀ, ਗੁੜ ਵੀ ਜਿੰਨਾ ਮਰਜ਼ੀ ਖਾਓ।
ਕੀ ਬਾਤ ਹੈ ਭਾਜੀ, ਕੀ ਬਾਤ ਹੈ। ਬਾਈ ਨਾਮ ਕੀ ਹੈ ਤੁਹਾਡਾ?
ਦਿਲਪ੍ਰੀਤ ਜੀ।
ਦਿਲਪ੍ਰੀਤ। ਕਿੱਥੋਂ ਪਿੰਡ ਬਾਈ?
ਸ਼ਾਮਪੁਰ ਹੀ ਆ ਭਾਈ।
ਸ਼ਾਮਪੁਰੀ ਆ। ਕੀ ਬਾਤ ਹੈ।
ਹਾਂਜੀ, ਆਪਣੇ ਘਰ ਦੀ ਗੱਲ, ਘਰੋਂ ਹੀ ਆ ਇੱਕ ਦੋ।
ਆਜਾ ਘਰੋਂ ਹੀ ਹੈ।
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ ਭਾਜੀ, thank you so much ਭਾਜੀ। ਇੱਥੋਂ ਫਿਰ ਜਿਹੜਾ ਡਰਮਾਂ 'ਚ ਰਸ ਪੈਂਦਾ, ਫਿਰ ਇਹ ਡਰਮਾਂ ਦਾ ਰਸ ਆ ਜਾਂਦਾ ਆ ਉਹ ਪਰਲੇ ਪਾਸੇ, ਤੇ ਇਹ ਜਿਹੜਾ ਗੰਨੇ ਦਾ ਜਿਹੜਾ ਵੇਸਟੇਜ ਆ ਉਹ ਇੱਥੇ ਆ ਕੇ ਬਾਲਣ ਬਣ ਜਾਂਦਾ ਆ, ਜਿਹੜਾ ਬਾਲਣ ਸਾਰਾ ਯੂਜ਼ ਕਰਦੇ ਆ ਗੁੜ ਬਣਾਉਣ ਦੇ ਵਿੱਚ। ਮਤਲਬ ਕੋਈ ਵੀ ਚੀਜ਼ ਜਿਹੜੀ ਹੈਗੀ ਆ ਗੰਨੇ ਦੇ ਖੇਤ ਚੋਂ ਨਿਕਲ ਕੇ ਆਉਂਦੀ ਆ, ਇੱਕ ਵੀ ਵੇਸਟ ਨਹੀਂ ਜਾਂਦੀ। ਕਿਉਂ ਕਿਉਂ ਬਸ ਠੀਕ ਹੈ ਨਾ, ਇੱਕ ਵੀ ਚੀਜ਼ ਵੇਸਟ ਨਹੀਂ ਹੁੰਦੀ ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਜੀ। ਵੇਸਟ ਨਹੀਂ ਕੋਈ ਵੀ ਚੀਜ਼ ਹੁੰਦੀ ਜੀ, ਸਾਰੀ ਚੀਜ਼ ਵੇਸਟ ਹੁੰਦੀ।
ਵਾਹ ਜੀ ਵਾਹ, ਬਹੁਤ ਵਧੀਆ, ਕੀ ਬਾਤ ਹੈ। ਤੇ ਲਓ ਜੀ, ਜਦ ਤੱਕ ਇੱਧਰ ਪੂਰਾ ਦਾ ਪੂਰਾ ਜਿਹੜਾ ਪ੍ਰੋਸੀਜਰ ਫਾਈਨਲ ਹੋ ਚੁੱਕਿਆ। ਅੱਛਾ, ਨਵਾਂ ਖਿਡਾਰੀ ਆ ਗਿਆ ਇੱਧਰ ਹੁਣ।
ਹਾਂ ਹਾਂ, ਮੁੰਡੇ ਨੂੰ ਮੈਦਾਨ 'ਚ ਛੱਡਿਆ।
ਹਾਂਜੀ।
ਵਾਹ ਜੀ ਵਾਹ,
ਸਾਰਿਆਂ ਨਾਲ ਤੇ ਪਿਆਰ ਆ, ਸਾਰੇ ਲੱਗ ਜਾਂਦੇ ਆ, ਕਿਸੇ ਨੂੰ ਨਾ ਨਹੀਂ।
ਸਹੀ ਗੱਲ ਆ ਬਾਈ। ਅੱਛਾ, ਇਹੀ ਜੇ ਕਿਤੇ ਯੂਪੀ ਵਾਲਿਆਂ ਦੇ ਜਾਂ ਭਈਆਂ ਦੇ ਸਟਾਲ ਤੇ ਗਿਆ ਹੁੰਦੇ ਤਾਂ ਉੱਥੇ ਪਤੰਦਰ ਕਿਸੇ ਨੂੰ ਹੱਥ ਨਹੀਂ ਲਾਉਣ ਦਿੰਦੇ।
ਨਹੀਂ ਲਾਉਣ ਦਿੰਦੇ ਬਾਈ, ਨਹੀਂ ਲਾਉਣ ਦਿੰਦੇ।
ਆ ਜਿਵੇਂ ਇੱਥੇ ਅਸੀਂ ਆਹ ਬਾਈ ਹੁਣੀ ਗੁੜ ਵੰਡਦੇ ਸੀਗੇ, ਉੱਥੇ ਤਾਂ ਮੈਨੂੰ ਲੱਗਦਾ ਗੁੜ ਦਿਖਾਉਣ ਦੇ ਤੱਕ ਤੇ ਪੈਸੇ ਲੈ ਲੈਂਦੇ ਉਹ।
ਇੱਥੇ ਨਾ ਕੋਈ ਸ਼ਬਦ ਹੈ ਨਹੀਂਗਾ, ਹਾਂ ਦਾ ਹੀ ਆ, ਜੈਸੀ ਆ।
ਇਹਦੇ ਹਾਂ ਦਾ ਹੀ ਆ ਨਾ।
ਹਾਂਜੀ, ਨਾ ਹੈ ਨਹੀਂਗੀ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ।
ਆਹੋ, ਨਾਂ ਲਿਖਦੇ, ਬਾਕੀ ਉਹ ਜਿਹੜੀ ਜਿਹੜਾ ਜੋ ਉਹਨੂੰ ਆਪਾਂ ਨੂੰ ਉਹਨੇ ਜਿਹੜੀਆਂ ਵੀ ਮੰਗਾਂ ਜਿਹੜੀਆਂ ਪੈਂਦੀਆਂ, ਉਹਦੀ ਮੈਂ ਫੋਟੋ ਖਿੱਚੀ, ਉਹ ਭੇਜ ਦਿੰਦਾ ਤੁਹਾਨੂੰ।
ਲਓ ਜੀ, ਆਪਾਂ ਵੀ ਹੁਣ ਲੈ ਲਿਆ ਲਿਫਾਫਾ ਇੱਕ ਪੇਪਰ ਤੇ, ਹੁਣ ਬਾਈ ਹੁਣਾਂ ਕੋਲ ਲੈ ਲਿਆ। ਬਾਈ ਦਿਓ ਜੀ ਮੈਨੂੰ ਇੱਧਰ।
ਹੋਰ ਲੈ ਲਾ, ਹੋਰ ਲੈ ਲਾ।
ਓਹੋ ਹੋ, ਨਹੀਂ ਨਹੀਂ, ਬਸ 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 ਬਸ। ਕਿਆ ਬਾਤ ਹੈ, ਗਰਮ ਵਾਹਵਾ ਹੀ ਆ ਬਾਈ। ਤੇ ਪਹਿਲਾਂ ਚੱਲਦੇ ਆ, ਹਾਂ ਜੇ ਫੜ ਲਵੇ ਜ਼ਿਆਦਾ ਵਧੀਆ ਬਾਈ।
ਕੈਮਰਾ ਫੜਾ,
Thank you so much ਭਾਜੀ।
ਮੈਂ ਤੁਹਾਡੀ ਵੀ ਬਣਾ ਦਿੰਦਾ।
ਬਿਲਕੁਲ।
ਹਾਂਜੀ ਹਾਂਜੀ।
ਤੇ ਸੋ ਦੇਖ ਸਕਦੇ ਹੋ ਤੁਸੀਂ ਬਾਈ, ਆ ਗੁੜ ਦਾ ਰੰਗ ਦੇਖੋ ਤੁਸੀਂ, ਕਿਆ ਕਮਾਲ ਦਾ ਆ। ਤੇ ਵਾਕਈ ਜਿਹੜਾ ਬਾਈ ਹੁਣਾਂ ਨੇ ਬਾਹਰ ਲਿਖ ਕੇ ਲਾਇਆ ਨਾ, ਰੰਗ ਦਾ ਕਲਰ ਜਿਹੜਾ ਵਾਕਈ ਬਹੁਤ ਵਧੀਆ ਆ। ਤੇ ਜਿਹੜਾ ਗਰਮ ਗੁੜ ਖਾਣ ਦਾ ਜਿਹੜਾ ਨਜ਼ਾਰਾ ਨਾ, ਉਹ ਵੱਖਰਾ ਹੀ ਆ ਬਾਈ ਜੀ।
ਵੱਖਰਾ ਹੀ ਆ।
ਅੱਛਾ, ਇਹਦੇ ਵਿੱਚ ਨਾ ਇੱਕ ਚੀਜ਼ ਹੋਰ ਵੀ ਹੁੰਦੀ ਸੀ, ਇਹਦੇ ਵਿੱਚ ਲੋਕ ਗਾਜਰਾਂ ਪਾਉਂਦੇ ਹੁੰਦੇ ਸੀਗੇ, ਇਹਦੇ ਵਿੱਚ ਕੀ ਕਹਿੰਦੇ ਹੁੰਦੇ ਸੀ, ਆਲੂ ਪਾਉਂਦੇ ਹੁੰਦੇ ਸੀਗੇ, ਤੇ ਉਹ ਚੀਜ਼ ਵੀ ਅਲੱਗ ਹੀ ਇੱਕ ਫਲੇਵਰ ਹੁੰਦਾ ਸੀ।
ਆਲੂ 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 ਉਹ ਚੀਜ਼ ਹੁਣ ਅਲੋਪ ਹੋ ਰਹੀ ਸੀ, ਹੁਣ ਫੇਰ ਪਰ ਹੁਣ ਫੇਰ ਜਾਗਰਤ ਹੋ ਰਹੀ।
ਉਹ ਅਲੋਪ ਹੋ ਗਈ, ਅਲੋਪ ਹੋ ਗਈ। ਤੇ ਸੋ ਹੁਣ ਵੇਟ
ਹੁਣ ਸਾਨੂੰ ਖਾ ਕੇ ਦੱਸੋ ਗੁੜ ਕਿੱਦਾਂ ਦਾ ਲੱਗਾ
ਆਹ ਜੁਗਾੜ ਵਿੱਚ
ਨਹੀਂ ਕਰ ਹੋ ਰਹੀ।
ਤੁਹਾਨੂੰ?
ਓਹੋ ਹੋ
ਇਧਰੋਂ ਲੈ ਆਓ, ਨਰਮ ਆ ਹਜੇ।
ਓਹ
ਇਹਦੀ ਨਾ ਵੇਟ ਕਰਕੇ ਦਵਾਈ ਮੈਂ
ਬਚਪਨ ਵਾਲੀਆਂ ਯਾਦਾਂ ਚੇਤੇ ਆਉਂਦੀਆਂ ਕਿ ਨਹੀਂ ਆਉਂਦੀਆਂ, ਇਹ ਦੱਸੋ।
ਬਾਈ, ਮੈਨੂੰ ਐਂ ਲੱਗਦਾ ਜਿੱਦਾਂ ਨਾ ਮੈਂ 25-30 ਸਾਲ ਪਿੱਛੇ ਚਲ ਗਿਆ ਹੁੰਦਾ, ਤੇ ਸਾਡੇ ਗੁਆਂਢ ਇੱਕ ਵੇਲਣਾ ਚੱਲਦਾ, ਤੇ ਉੱਥੇ ਨਿੱਕੇ ਜਿਹੇ ਹੁੰਦੇ ਸੀ, ਸਕੂਲੋਂ ਆ ਕੇ ਸਿੱਧੇ ਹੀ ਉੱਥੇ ਪਹੁੰਚ ਜਾਂਦੇ।
ਹਾਂਜੀ, ਬਿਲਕੁਲ,
ਉਹ ਸਮਾਂ ਯਾਦ ਆ ਗਿਆ ਬਾਈ। ਵਾਕਈ ਬਾਈ ਬਹੁਤ ਵਧੀਆ ਕੰਮ ਕਰ ਰਹੇ ਹੋ।
ਯਾਦਾਂ ਤਾਜ਼ੀਆਂ ਹੋ ਗਈਆਂ।
ਤੇ ਮੈਂ ਰੱਬ ਅੱਗੇ ਅਰਦਾਸ ਇਹੀ ਕਰਾਂ ਵੀ ਸਾਡੇ ਪੰਜਾਬੀ ਭਰਾਵਾਂ ਦੇ ਜਿਹੜੇ ਕੰਮ ਪੰਜਾਬ ਸ਼ੁਰੂ ਕੀਤੇ ਨੇ, ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ, ਤੇ ਤਾਂ ਜੋ ਜਿਹੜੇ ਲੋਕ ਕੈਨੇਡਾ ਅਮਰੀਕਾ ਦੇ ਵਿੱਚ ਵਿਛੋੜਾ ਭੋਗ ਰਹੇ ਨੇ, ਉਹ ਵੀ ਕਿਤੇ ਪੰਜਾਬ 'ਚ ਆ ਕੇ ਚੰਗੇ ਕੰਮ ਕਰੀਏ, ਇਸ ਕੰਮ ਦੇ ਬਿਜ਼ਨਸ ਸਟਾਰਟ ਕਰੀਏ ਜਿਵੇਂ ਬਾਈ ਹੁਣਾਂ ਨੇ ਕੀਤਾ।
ਵਾਪਸ ਆ ਕੇ
ਤੇ ਬਾਈ ਹੁਣਾਂ ਦੀ ਸਪੋਰਟ ਪੂਰੀ ਕਰੋ ਬਾਈ ਜੀ, ਕਿਉਂਕਿ ਬਾਈ ਹੁਣਾਂ ਦਾ ਗੁੜ ਬਹੁਤ ਟੇਸਟੀ ਆ, ਬਹੁਤ ਵਧੀਆ ਪਿਓਰ ਗੁੜ ਹੁੰਦਾ ਇਹਨਾਂ ਦਾ। ਤੇ ਜੇ ਤੁਸੀਂ ਇਹਨਾਂ ਦਾ ਗੁੜ ਖਰੀਦਣਾ ਆ, ਕਿਉਂਕਿ ਬਾਈ ਹੁਣਾਂ ਨੇ ਇਹ ਸਾਈਆਂ ਬੁੱਕ ਸ਼ੁਰੂ ਕੀਤੀਆਂ ਨਹੀਂ, ਫੋਨ ਤੇ ਨਹੀਂ ਕੀਤੀਆਂ, ਪਰ ਤੁਸੀਂ ਬਾਈ ਹੁਣਾਂ ਕੋਲ ਆ ਕੇ ਵੇਟ ਕਰਕੇ ਗੁੜ ਜ਼ਰੂਰ ਖਰੀਦ ਸਕਦੇ ਹੋ। ਤੇ so thank you so much. ਤੁਸੀਂ ਹੁਣ ਕਰਨਾ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤੇ ਸਾਨੂੰ ਦੱਸਿਓ ਸਭ ਤੋਂ ਤਾਜ਼ਾ ਗੁੜ ਤੁਸੀਂ ਕਿੱਥੇ ਖਾਧਾ ਸੀ। ਉਹ
ਇੱਕ ਵਾਰੀ ਆਪਾਂ ਤੁਹਾਨੂੰ ਸਾਰਾ ਦਿਖਾ ਦਈਏ।
ਪੜ੍ਹ ਹੁਣ ਬੋਲੋ,
ਇੱਥੋਂ ਨਿਕਲਦੀ ਆ ਸਵਾਹ, ਇਹ ਜਿੰਨੀ ਅੱਗ ਆ ਸਾਰੀ ਥੱਲੇ ਆ ਜਾਂਦੀ ਆ। ਇਹ ਟੋਇਆ ਆ ਇਹ। ਹਾਂਜੀ, ਕਿੱਦਾਂ ਭਾਜੀ?
ਵਧੀਆ ਵਧੀਆ।
ਆਪਣਾ ਨਾਂ ਦੱਸਿਓ,
ਮੇਰਾ ਨਾਂ ਗੋਨੀ।
ਬਾਕੀ ਆਪ ਇਹਦੇ ਬਾਰੇ ਜਾਣਕਾਰੀ ਦਿਓ।
ਰਵਾਲੇ ਆ।
ਜਾਣਕਾਰੀ ਬਹੁਤ ਵਧੀਆ ਚੀਜ਼ ਹੈ ਇਹ ਜੀ,
ਓਏ ਪੀਪੇ ਨੂੰ ਜਾਣਦੇ ਆ,
ਕੋਈ ਮਿਲਾਵਟ ਨਹੀਂ ਇਹਦੇ ਵਿੱਚ, ਕੋਈ ਇੱਦਾਂ ਦੀ ਹੈ, ਵਧੀਆ
ਉਹ ਜਾਣਦੇ
ਉਦੋਂ ਉੱਤੇ ਆਪਣੇ ਨਾਲ ਹੀ ਗਵਾਂਢੀ।
ਚੀਜ਼ ਆ।
ਆਹੋ, ਜ਼ਮੀਨ ਸਾਡੇ ਨਾਲ ਹੀ ਪਰ ਤੁਸੀਂ
ਚਲੋ ਠੀਕ ਹੈ ਜੀ। ਨਾਮ ਪੁੱਛ ਲਵਾਂ ਸਾਰਿਆਂ ਨੇ?
ਸਾਰਿਆਂ ਦੇ ਪੁੱਛ ਦਿਓ ਨਾਮ।
ਹਾਂਜੀ ਭਾਜੀ, ਆਪਣਾ ਨਾਮ ਕੀ ਹੈ ਜੀ?
ਜਸਵਿੰਦਰ।
ਠੀਕ ਹੈ ਜੀ।
ਅੰਕਲ ਰਸ ਨਹੀਂ ਪੀਣੀ, ਰਸ ਕੱਢੀ ਆ ਨਿੰਬੂ ਪਾ ਕੇ।
ਆਪਣਾ ਭਾਜੀ ਨਾਮ?
ਸੰਦੀਪ ਸਿੰਘ ਹੈ ਜੀ।
ਸੰਦੀਪ ਸਿੰਘ। ਭਾਜੀ ਆਪਣਾ ਨਾਮ?
ਮੈਂ ਨਾ ਦੀਪਾ ਜੀ।
ਟੋਪੀ ਲਾ ਪਹਿਲਾਂ ਉੱਤੋਂ।
ਠੀਕ ਹੈ ਜੀ। ਹਾਂਜੀ ਅੰਕਲ ਜੀ, ਆਪਣਾ ਵੀ ਨਾਮ ਦੱਸਿਓ।
ਹਾਂਜੀ, ਗੁਰਦਾਵਰ ਸਿੰਘ ਹੈ ਜੀ।
ਫੋਰਮੈਨ ਸਾਹਿਬ, ਇਹ ਆਪਣੇ ਫੋਰਮੈਨ ਸਾਹਿਬ ਆ। ਨਾਮ ਕੀ ਆ ਭਾਜੀ ਆਪਣਾ?
ਜੋਗਿੰਦਰ ਸਿੰਘ ਸੁੱਖਾ, ਪਿੰਡ ਅਬਦੁਲਪੁਰ, ਜ਼ਿਲ੍ਹਾ ਪਟਿਆਲਾ, ਤਹਿਸੀਲ ਰਾਜਪੁਰਾ।
ਹਾਂ।
ਜ਼ਿਲ੍ਹਾ ਪਟਿਆਲਾ। ਪਿੰਡ ਕਿਹੜਾ ਜੀ? ਇੰਨੀ ਦੂਰ ਤੋਂ ਆਏ ਆ ਭਾਜੀ ਹੁਣੀ। ਇਹ ਭਾਜੀ ਹੁਣੀ ਆਪਣੇ ਮਸ਼ੀਨ ਦੇ ਵੀ ਫੋਰਮੈਨ ਆ।
ਓਕੇ, ਤੇ ਇੱਥੇ ਇੱਕ ਬੰਦਾ ਰਹਿ ਗਿਆ, ਉਹ ਬੰਦਾ ਆ ਰਹਿ ਗਿਆ। ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ।
ਕੁਲਦੀਪ ਸਿੰਘ।
ਹਾਂਜੀ।
ਤੇ ਬਾਈ, ਕਿਹਦਾ ਸੀਗਾ ਆਈਡੀਆ, ਕਿਹਦਾ ਸੀ ਇਹ ਗੁੜ ਵੇਲਣਾ ਲਾਉਣ ਦਾ?
ਇਹ ਆਪਣੇ ਭਾਜੀ ਉਹਨਾਂ ਦਾ ਆਈਡੀਆ ਸੀਗਾ।
ਅੱਛਾ।
ਹਾਂਜੀ, ਮੈਂ ਇਹ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦਾ ਬਾਹਰਲਿਆਂ ਨੂੰ ਵੀ ਜਿਹਨਾਂ ਦੇ ਇੱਥੇ ਸਰਦਾ ਆ, ਉਹ ਤਾਂ ਆਪਣਾ ਇੱਥੇ ਕੰਮ ਕਰਨ।
ਹਾਂ। ਹੂੰ। ਬਿਲਕੁਲ।
ਚਲੋ ਜਿਨ੍ਹਾਂ ਨੂੰ ਮਜਬੂਰੀ ਆ, ਉਹ ਜਾਣ ਬਾਹਰ ਤੇ ਆਪਣਾ ਕੰਮ ਕਾਰ ਖੋਲੋ।
ਹੂੰ।
ਕਹਿੰਦੇ ਨਹੀਂ, ਜਿਹਨੂੰ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਕੈਨੇਡਾ ਅਮਰੀਕਾ।
ਉਹਦਾ ਇੱਥੇ ਹੈ ਕੈਨੇਡਾ ਅਮਰੀਕਾ ਤੇ ਵਾਕਈ
ਹਾਂਜੀ, ਮੈਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ, ਯੂਥ ਨੂੰ ਵੀ, ਪੰਜਾਬ ਆ, ਪੰਜਾਬ ਆਪਣੇ ਨੂੰ ਸਾਂਭੋ।
ਹੂੰ।
ਜਿਨ੍ਹਾਂ ਦਾ ਇੱਥੇ ਸਰਦਾ ਆ, ਜਿਨ੍ਹਾਂ ਦੇ ਜ਼ਮੀਨਾਂ ਵਧੀਆ ਹੈਗੇ 10-15 ਖੱਤੇ ਘਰ ਦੇ, ਉਹ ਨਾਲ ਇੱਕ ਇੱਦਾਂ ਦਾ ਸਿਸਟਮ ਖੋਲ੍ਹਣ, ਨਾਲ ਇੱਦਾਂ ਦਾ ਇੱਕ ਕੰਮ ਕਰਨ ਤੇ ਨਾਲੇ ਖੇਤੀ ਵੀ ਕਰਨ, ਨਾਲੇ ਕੰਮ ਵੀ ਕਰਨ।
ਹੂੰ। ਹਾਂ। ਹਾਂ, ਕੰਮ ਕਰਨ।
ਤੇ ਚਲੋ ਜਿਨ੍ਹਾਂ ਦਾ ਨਹੀਂ ਸਰਦਾ, ਜਿਨ੍ਹਾਂ ਦੀ ਮਜਬੂਰੀ ਆ, ਉਹਨਾਂ ਨੂੰ ਬਾਹਰ ਜਾਣਾ ਚਾਹੀਦਾ। ਬਾਹਰ ਜਾਣ, ਜਾ ਕੇ ਮੁੜਨ, ਮੁੜਨ ਜਾ ਕੇ ਆਪਣਾ ਪੰਜਾਬ, ਆਪਣਾ ਪਿੰਡ ਸਾਂਭਣ ਨਿਆ।
ਬਿਲਕੁਲ। ਬਿਲਕੁਲ ਬਾਈ ਜੀ।
ਹੁਣ ਆਪਣਾ ਕਿੰਨਾ ਹੀ ਸੱਭਿਆਚਾਰ ਲੋਕੀ ਭੁੱਲਦੇ ਜਾਂਦੇ ਆ, ਬਾਹਰ ਜਾ ਕੇ ਉਹ ਉੱਦਾਂ ਦੇ ਮਾਹੌਲ 'ਚ ਹੋ ਗਏ ਆ, ਉਹਨਾਂ ਸਾਰਿਆਂ ਨੂੰ ਪਿੱਛੇ ਭੁੱਲ ਗਿਆ।
ਬਿਲਕੁਲ ਬਿਲਕੁਲ।
ਮੈਂ ਇਹੀ ਕਹਿਣਾ ਚਾਹੁੰਦਾ, ਇੱਥੇ ਕੰਮ ਕਰੋ, ਇੱਥੇ ਆਪਣੇ ਨਜ਼ਾਰੇ ਲਓ, ਪੰਜਾਬ ਵਰਗੀ ਮੌਜ ਕਿਤੇ ਨਹੀਂ ਲੱਭਣੀ।
ਕੀ ਬਾਤ। Thank you so much.
ਬਿਲਕੁਲ ਭਾਈ, Okay ਭਾਈ।